ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta 'ਚ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਇਹ ਵੀਡੀਓ ਅੱਜ ਆਪਾਂ ਆਪਣੇ ਘਰੋਂ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਟੌਪ ਕਲਾਸ ਨਗੀਨੇ ਪਲੂਣ ਵੱਛੀਆਂ ਵਿਖਾਊਂਗਾ। ਦੋਨੇ ਦੋ ਦੋ ਦੰਦ ਵੱਛੀਆਂ, ਇੱਕ ਗੱਭਣ ਆ ਤੇ ਇੱਕ ਰਾਤ ਦੀ ਸੂਈ ਆ। ਗਾਵਾਂ ਦੀ ਡਿਟੇਲ ਦੇਣ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ ਤੇ ਜਿਸ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 62807 79197। ਤੇ ਆਪਾਂ ਗੱਲ ਕਰਦੇ ਹਾਂ ਪਹਿਲੇ ਨੰਬਰ ਦੀ ਵੱਛੀ ਦੀ। ਇਹ ਵੱਛੀ ਰਾਤ ਹੀ ਸੂਈ ਹੈ, ਪਲੂਣ ਵੱਛੀ ਹੈ ਤੇ ਫੁੱਲ ਕੱਦ ਕਾਠ ਹੈ। ਵੱਡੀਆਂ ਗਾਈਆਂ ਜਿੱਡਾ ਕੱਦ ਕਾਠ ਹੈ ਵਹਿੜ ਦਾ ਤੇ ਉਮਰ ਦੀ ਹਜੇ ਸਿਰਫ 3, 2.75 ਸਾਲ ਦੇ ਆਸੇ-ਪਾਸੇ ਹੋਊਗੀ। ਦੋ ਦੰਦ ਆ ਵੱਛੀ, ਦੋ ਦੇ ਦੰਦ ਹਜੇ ਬਰੋਬਰ ਨਹੀਂ ਕਰੇ। ਤੇ ਜਿਹੜਾ ਵੀ ਵੀਰ ਭਾਈ ਆਊਗਾ, ਆਪਾਂ ਉਹਨੂੰ ਚੈੱਕ ਕਰਾ ਦਾਂਗੇ। ਰਾਤ ਦੀ ਸੂਈ ਆ, ਪਿੱਛੇ ਵੱਛਾ ਤੇ ਜੇਰ ਜੂਰ ਦੀ ਫੁੱਲ ਗਾਰੰਟੀ ਆ, ਓਕੇ ਆ। ਤੇ ਤੋਰ ਕੇ ਵਿਖਾਉਂਦੇ ਆ ਤੁਹਾਨੂੰ, ਇਹਦਾ ਤੋਰਾ ਤਾਰਾ ਕਰਾਉਂਦੇ ਆ ਚੈੱਕ। ਤੋਰਿਓ ਜੀ। ਰਾਤ ਦੀ ਸੂਈ ਆ, ਜੇਰ ਜੂਰ ਦੀ ਪ੍ਰੋਪਰ ਓਕੇ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਵਹਿੜ ਨੂੰ। ਮੋਟਾ ਮੋਟਾ ਥਣ ਆ, ਹੱਥ ਦੀ ਚਵਾਈ ਵਾਲਾ, ਵਿਰਲ ਤੇ ਸੋਹਣੇ ਥਣ ਲੇਵੇ ਦੀ ਵਹਿੜ ਆ। ਦਿਖਾਉਂਦੇ ਤੁਹਾਨੂੰ, ਬਾਹਰ ਕੱਢਦੇ ਆ। ਪੂਰਾ ਵੱਡਾ ਕੱਦ ਕਾਠ ਆ ਵਹਿੜ ਦਾ, 5.5 ਫੁੱਟ ਦੇ ਆਸੇ-ਪਾਸੇ ਵਹਿੜ ਦਾ ਕੱਦ ਕਾਠ ਹੈ ਤੇ ਥਣ ਲੇਵੇ ਦੀ ਬਹੁਤ ਸਾਫ਼, ਮੋਟਾ ਮੋਟਾ ਥਣ ਆ, ਪੂਰੀ ਵਿਰਲ ਤੇ। ਬਹੁਤ ਸੋਹਣੇ ਥਣ ਲੇਵੇ ਦੀ, ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ। ਬਹੁਤ ਸੋਹਣਾ ਗੁਲਾਬੀ ਥਣ ਆ। ਦੇਖੋ ਅੱਗੇ ਪਿੱਛੇ ਦਾ ਲੇਵਾ, ਉਨਾ ਹੀ ਮੂਹਰ ਨੂੰ ਤੇ ਉਨਾ ਹੀ ਪਿੱਛੇ ਨੂੰ ਆ ਲੇਵਾ। ਕੱਦ ਕਾਠ ਦੀ ਫੁੱਲ ਉੱਚੀ ਲੰਮੀ ਤੇ 20 ਪਲੱਸ ਦੁੱਧ ਪਾ ਦੂ ਆਰਾਮ ਨਾਲ। ਜੇ ਕਿਸੇ ਵੀਰ ਭਾਈ ਦੀ ਕੋਈ ਸੇਵਾ ਚੰਗੀ ਹੋਈ, ਹੋ ਸਕਦਾ 2 ਕਿਲੋ ਵੱਧ ਚੋ ਲੇ। ਚੰਗੀ ਸੇਵਾ ਦਾ ਹੀ ਮੁੱਲ ਅੱਜ ਕੱਲ੍ਹ। ਜੇ ਆਪਾਂ ਚੰਗਾ ਪਸ਼ੂ ਨੂੰ ਸਾਂਭਾਂਗੇ ਤਾਂ ਉਹ ਚੰਗਾ ਦੁੱਧ ਕੱਢੂ ਕੱਢੂ। ਬਹੁਤ ਵਧੀਆ ਵਹਿੜ, ਉੱਚੇ ਲੰਮੇ ਕੱਦ ਕਾਠ ਦੀ, ਥਣ ਲੇਵੇ ਦੀ ਪੂਰੀ ਸਾਫ਼, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ। ਮੁੱਲ ਇਹਦਾ ਆਪਾਂ ਅੱਜ ਕੱਲ੍ਹ ਪਤਾ ਹੀ ਆਪਾਂ ਤਾਂ ਹਰੇਕ ਬੰਦਾ ਵੇਂਹਦਾ ਵੀਡੀਓ। ਅੱਜ ਇਸ ਤਰ੍ਹਾਂ ਦੀਆਂ ਵਹਿੜਾਂ ਦਾ ਲੋਕ ਇੱਕ 10, ਇੱਕ 15 ਮੁੱਲ ਮੰਗਦੇ ਆ, ਪਰ ਆਪਾਂ 95,000 ਚੋਂ ਮਾਣ ਤਾਣ ਕਰ ਦਾਂਗੇ। ਤੇ ਜਿਸ ਵੀਰ ਭਾਈ ਦੇ ਫਿੱਟ ਹੋਵੇ ਤਾਂ ਉਹ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ। ਅਗਲੀ ਵੀਡੀਓ ਦੇ ਵਿੱਚ ਆਹ ਹੈਗੀ ਆ ਕਿ 2 ਨੰਬਰ ਤੇ ਪਲੂਣ ਵੱਛੀ ਇਹ ਆ। ਇਹ ਦੋ ਦੇ ਦੰਦ ਬਰੋਬਰ ਕੀਤੇ ਹੋਏ, ਚੌਕ ਦੇ ਚੱਕਦੀ, ਚੌਗੀ ਮੰਨੋ।
ਤੇ ਟਾਈਮ ਸਮਾਂ ਤਾਂ ਇਹਦਾ ਰਹਿੰਦਾ ਮੰਨ ਕੇ ਚੱਲੋ ਇੱਕ ਹਫ਼ਤੇ ਦੇ ਕਰੀਬ, ਪਰ ਕਈ ਵਾਰੀ ਇਹ ਪਸ਼ੂ ਜਿਵੇਂ ਹੁਣ ਰਾਤ ਵੈੜ ਸੂਈ ਆ ਕੋਲੇ, ਇਹ ਮੁਸ਼ਕ ਨਹੀਂ ਸੂਸਾ ਪੈਂਦੀਆਂ ਤੇ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਸੂ ਪਏ। ਤੇ ਥਣ ਲੇਵੇ ਦੀ ਇਹ ਵੀ ਬਹੁਤ ਸਾਫ਼ ਹੈ ਤੇ ਵਜਨ ਵਜੂਦ ਇਹਦਾ ਵੀ ਪੂਰਾ ਚੰਗਾ। ਇਹ ਆਪਾਂ ਤੁਹਾਨੂੰ ਤੋਰ ਕੇ ਨਹੀਂ ਵਿਖਾਉਂਦੇ, ਥੋੜੀ ਮਸਤੀ ਜ਼ਿਆਦਾ ਕਰਦੀ ਆ। ਤੇ ਜਿਹੜਾ ਵੀ ਵੀਰ ਭਾਈ ਆਊਗਾ, ਆਪਾਂ ਤੋਰਾ ਤਾਰਾ ਚੈੱਕ ਕਰਾ ਦਾਂਗੇ। ਥਣ ਲੇਵੇ ਦੀ ਫੁੱਲ ਗਾਰੰਟੀ ਹੋਊਗੀ। ਭਲਾ ਵੱਛੀ ਪਾਉਣ ਲੱਗੀ, ਭਲੂਣ ਆ ਵੱਛੀ ਦੇ ਲੇਵੇ ਤੇ। ਹਾਂ ਵੀ ਭਾਲਾ ਜਿੱਧਰ ਬਹਿੰਦੀ ਆ, ਇਸ ਪਾਸੇ ਬੈਠੀ ਸੀਗੀ, ਜਿੱਧਰਲੇ ਪਾਸੇ ਬਹਿੰਦੀ ਉੱਧਰ ਦੂਜੇ ਪਾਸੇ ਹੋ ਜਾਂਦੀ ਹੈ ਭਲ, ਤੁਰਦੀ ਫਿਰਦੀ ਭਲ ਹੈ। ਤੇ ਬਾਕੀ ਜਿਹੜੇ ਵੀਰ ਭਾਈ ਦੇ ਫਿੱਟ ਹੋਈ, ਉਹ ਇੱਧਰ ਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।